ਇਦਾਂ ਮੇਰਾ ਟੈਸਟ ਕਿੱਦਾਂ ਤੁਹਾਨੂੰ ਲੱਗਿਆ, ਤੁਹਾਨੂੰ ਗੱਲ ਸਮਝ ਆਈ ਔਰ ਕਿੱਦਾਂ ਉਸ ਵੇਲੇ ਤੁਸੀਂ ਮਹਿਸੂਸ ਕੀ ਕਰ ਰਹੇ ਸੀ?
ਸਰ, ਉਸ ਟਾਈਮ ਸਾਨੂੰ ਤੇ ਬਿਲਕੁਲ ਯਕੀਨ ਹੀ ਨਹੀਂ ਹੋ ਰਿਹਾ ਸੀ ਸਰ, ਜੋ ਬੇਟੀ ਨੇ ਸਾਨੂੰ ਦੱਸਿਆ ਨਾ ਜੀ, ਤੇ ਉਸ ਭਗਵਾਨ ਤੇ ਜਾਣੀਏ ਵੀ ਸਾਨੂੰ ਵਿਸ਼ਵਾਸ ਚਾਹੇ ਯਕੀਨ ਨਹੀਂ ਹੋ ਰਿਹਾ ਸੀਗਾ ਵੀ ਸਾਡੀ ਬੇਟੀ ਇੰਨਾ ਵੱਡਾ ਇੱਕ ਕੰਮ ਕਰ ਸਕਦੀ ਹੈ। ਸਾਨੂੰ ਸਰ ਬਿਲਕੁਲ ਵਿਸ਼ਵਾਸ ਨਹੀਂ ਸੀਗਾ, ਪਰ ਸਾਡੀ ਬੇਟੀ ਨੇ ਜਦੋਂ ਸਾਨੂੰ ਦੱਸਿਆ, ਆਪਣੇ ਮੂੰਹੋਂ ਦੱਸਿਆ, ਪਹਿਲਾਂ ਤਾਂ ਇਸ ਇਹਦੇ ਕੋਲੋਂ ਬੋਲ ਨਹੀਂ ਹੁੰਦਾ ਸੀ, ਖੁਸ਼ੀ ਦੇ ਵਿੱਚ ਇਹ ਇਹ ਰੋ- ਰੋਈ ਜਾ ਰਹੀ ਸੀਗੀ। ਪਰ ਜਦੋਂ ਇਹਨੇ ਸਾਨੂੰ, ਇਹਦੀਆਂ ਸਹੇਲੀਆਂ ਜਿਹੜੀਆਂ ਉਹ ਸਾਨੂੰ ਦੱਸ ਰਹੀਆਂ ਸੀਗੀਆਂ, ਪਰ ਸਾਨੂੰ ਇਹ ਕਹਿ ਕੋਈ ਮਜ਼ਾਕ ਕਰਦੀਆਂ ਬੇਟੀਆਂ ਜੀ, ਵੀ ਮ- ਮਜ਼ਾਕ ਕਰ ਰਹੀਆਂ, ਪਰ ਜਦੋਂ ਇਹਦੇ ਮੂੰਹ ਫੇਰ ਸੁਣਿਆ ਸਰ, ਫਿਰ ਸਾਨੂੰ ਵਿਸ਼ਵਾਸ ਆਇਆ ਵੀ ਹਾਂ, ਸਾਡੀ ਬੇਟੀ ਨੇ ਇਹ ਮੁਕਾਮ, ਇਹ ਇਹ ਸਥਾਨ ਹਾਸਲ ਕੀਤਾ ਹੈ ਜੀ। ਫਿਰ ਸਾਨੂੰ ਸਾਡੇ ਦਿਲ ਨੂੰ ਬਹੁਤ ਖੁਸ਼ੀ ਹੋਈ। ਉਸ ਵਾਹਿਗੁਰੂ ਦਾ ਬੜਾ ਸ਼ੁਕਰ ਕੀਤਾ ਵੀ ਵਾਹਿਗੁਰੂ, ਇਸ ਚੀਜ਼ ਦੇ ਲਾਇਕ ਜੋ ਸਾਡੀ ਝੋਲੀ ਵਿੱਚ ਤੂੰ ਅੱਜ ਪਾਇਆ ਹੈ, ਪਤਾ ਨਹੀਂ ਕਿੰਨੇ ਕੁ ਸਾਨੂੰ ਤੂੰ ਗਰੀਬ ਸਮਝ ਕੇ ਇਹ ਦਾਤ ਬਖਸ਼ੀ ਹੈ, ਅਸੀਂ ਬਿਆਨ ਨਹੀਂ ਕਰ ਸਕਦੇ। ਉਸ ਦਾ ਸ਼ੁਕਰਗੁਜ਼ਾਰ ਅਸੀਂ ਕਿੰਨਾ ਕਰੀਏ, ਸਾਡੀ ਜ਼ੁਬਾਨ ਸਰ ਨਹੀਂ ਕਰ ਸਕਦੀ, ਇਹ ਜ਼ੁਬਾਨ ਉਹਦਾ ਸ਼ੁਕਰ ਨਹੀਂ ਕਰ ਸਕਦੀ ਵੀ ਉਹਦੇ ਵਾਸਤੇ ਲਫ਼ਜ਼ ਹੀ ਹੈ ਨਹੀਂ ਵੀ ਉਸਨੇ ਕਿੱਡੀ ਵੱਡੀ ਦਾਤ ਸਾਡੀ ਝੋਲੀ ਵਿੱਚ ਪਾਈ ਆ। ਵਾਹਿਗੁਰੂ ਨੇ ਸਾਡੀ ਬੇਟੀ ਦੀ ਮਿਹਨਤ ਦੇਖ ਕੇ, ਉਹਦੀ ਲਗਨ ਦੇਖ ਕੇ, ਮਿਹਨਤ ਦੇਖ ਕੇ ਨਾ ਜੀ, ਵਾਹਿਗੁਰੂ ਨੇ ਜਿਹੜੀ ਦਾਤ ਦਿੱਤੀ ਆ, ਉਸ ਪਰਮੇਸ਼ਰ ਨੇ ਦਿੱਤੀ ਆ ਜੀ। ਅਸੀਂ ਤਾਂ ਕੁਝ ਵੀ ਨਹੀਂ, ਅਸੀਂ ਤਾਂ ਬਹੁਤ ਗ- ਥੱਲੇ ਬੈਠੇ ਆ ਜੀ। ਸੁਪਨਾ ਵੀ ਕਦੀ ਨਹੀਂ ਸੀ, ਸੁਪਨੇ ਵਿੱਚ ਵੀ ਇਹ ਸੋਚ ਸਾਡੀ 'ਚ ਨਹੀਂ ਆਇਆ ਸੀ ਸਾਡੀ ਬੇਟੀ ਇੱਥੇ ਐਨਡੀਏ ਕਲੀਅਰ ਕਰੇਗੀ। ਸਰ, ਪਤਾ ਹੀ ਨਹੀਂ ਸੀ ਵੀ ਐਨਡੀਏ ਕੀ ਹੈ, ਕੀ ਨਹੀਂ ਹੈ, ਸ- ਕਦੀ ਇਸ ਬਾਰੇ ਵੀ ਪਤਾ ਹੀ ਨਹੀਂ ਸੀ। ਉਹ ਤਾਂ ਹੁਣ ਸਾਡੀ ਬੇਟੀ ਦੱਸ ਸਮਝਾ ਰਹੀ। ਮੈਂ ਕੱਲ ਵੀ ਇਸ ਨੂੰ ਪੁੱਛਦਾ ਆ ਰਿਹਾ ਸੀ hoshiarpur ਤੋਂ, ਬੇਟੇ ਐਨਡੀਏ ਕੀ ਹੁੰਦੀ ਹੈ? ਇਹ ਦੱਸਦੀ ਪਏ, ਪਾਪਾ ਜੀ, ਇਹ ਦੁਨੀਆ ਦੀ ਨੰਬਰ ਇੱਕ ਡਿਫੈਂਸ ਅਕੈਡਮੀ ਹੁੰਦੀ ਆ, ਜੇ ਜੰਨਤ, ਜਿਹਨੂੰ ਜੰਨਤ ਕਹਿ ਦਿੰਦੇ ਜੀ, ਜੰਨਤ। ਇਹ ਬੇਟੀ ਨੇ ਜੰਨਤ ਕਿਹਾ ਵੀ ਜੰਨਤ ਸਵਰਗ ਹੋ ਜਾਂਦਾ ਸਰ, ਵੀ ਇਹ ਕਹਿੰਦੀ ਇਹ ਇੱਕ ਜੰਨਤ ਹੁੰਦੀ ਹੈ, ਇੱਕ ਸਵਰਗ ਹੁੰਦਾ ਪਾਪਾ ਜੀ, ਜੋ ਮੈਂ ਜਿੱਥੇ ਪਹੁੰਚੀ ਹਾਂ, ਜਿੱਥੇ ਮੈਂ ਜਾਣਾ ਹੈ, ਇਹ ਇੱਕ ਸਵਰਗ ਹੈ। ਫਿਰ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਕਿਹਾ ਵੀ ਚਲੋ ਮੇਰੀ ਬੇਟੀ ਨੇ ਫਿਰ ਮੈਨੂੰ ਸਮਝਾਇਆ ਵੀ ਇਸ ਤਰ੍ਹਾਂ ਪਾਪਾ ਜੀ ਇਦਾਂ ਹੁੰਦੀ, ਉੱਥੇ ਇਦਾਂ ਹੁੰਦੀ ਹੈ ਜੀ, ਤੇ ਫਿਰ ਬਹੁਤ ਖੁਸ਼ੀ ਹੋਈ, ਮਨ ਨੂੰ ਬਹੁਤ ਖੁਸ਼ੀ ਮਹਿਸੂਸ।